ਗੋਪ ਅਸ਼ਟਮੀ ਨੂੰ ਸਮਰਪਿਤ ਬੱਸੀ ਪਠਾਣਾਂ ਦੀ ਸਥਾਨਕ ਗਊਸ਼ਾਲਾ ਦੇ ਵਿੱਚ ਗੋ-ਮਹਿਮਾ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪ੍ਰਸਿੱਧ ਕਥਾਵਾਚਕ ਸ਼੍ਰੀ ਗੋਪਾਲ ਮੋਹਨ ਭਾਰਦਵਾਜ ਕਰਨਪੁਰ ਰਾਜਸਥਾਨ ਵਾਲਿਆਂ ਵੱਲੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀਆਂ ਜੀਵਨ ਲੀਲਾਵਾਂ ਤੇ ਗੋ ਮਹਿਮਾ ਦਾ ਗੁਣਗਾਨ ਕਰਕੇ ਭਜਨ ਗਾ ਕੇ ਸ਼ਰਧਾਲੂਆਂ ਨੂੰ ਮੰਤਰਮੁਗਧ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਬੱਸੀ ਪਠਾਣਾਂ ਸ਼ਹਿਰ ਵਾਸੀਆਂ ਅਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਸ਼ਰਧਾਲੂਆਂ ਨੇ ਸ਼ਿਰਕਤ ਕੀਤੀ। ਇੱਥੇ ਤੁਹਾਨੂੰ ਦੱਸ ਦਈਏ ਕਿ ਸਮਾਗਮ ਦੇ ਅਖੀਰਲੇ ਦਿਨ ਸ਼੍ਰੀ ਗਊਸ਼ਾਲਾ ਪ੍ਰਬੰਧਕ ਕਮੇਟੀ ਬੱਸੀ ਪਠਾਣਾਂ ਵੱਲੋਂ ਨਵੀਂ ਪ੍ਰਬੰਧਕ ਕਮੇਟੀ ਦਾ ਵੀ ਗਠਨ ਕੀਤਾ ਗਿਆ, ਜਿਸ ਦੇ ਵਿੱਚ ਵੱਖ-ਵੱਖ ਅਹੁਦੇਦਾਰਾਂ ਦੀ ਨਿਯੁਕਤੀ ਕੀਤੀ ਗਈ। ਇਸ ਮੌਕੇ ਤੇ ਬੋਲਦਿਆਂ ਸ਼੍ਰੀ ਗਊਸ਼ਾਲਾ ਕਮੇਟੀ ਬੱਸੀ ਪਠਾਣਾਂ ਦੇ ਪ੍ਰਧਾਨ ਮੋਹਨ ਗੋਗਨਾ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਗੋਪਾ ਅਸ਼ਟਮੀ ਨੂੰ ਸਮਰਪਿਤ ਗੋ ਮਹਿਮਾ ਦਾ 3 ਦਿਨਾਂ ਦਾ ਸਮਾਗਮ ਉਲੀਕਿਆ ਗਿਆ ਸੀ। ਅੱਜ ਉਸ ਦਾ ਅਖੀਰਲਾ ਦਿਨ ਹੈ। ਇਸ ਸਮਾਗਮ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸ਼ਰਧਾਲੂਆਂ ਨੇ ਸ਼ਿਰਕਤ ਕੀਤੀ ਹੈ ਅਤੇ ਸ਼੍ਰੀ ਗੋਪਾਲ ਮੋਹਨ ਭਾਰਦਵਾਜ ਦੁਆਰਾ ਕੀਤੇ ਗਏ ਪ੍ਰਵਚਨਾਂ ਨੂੰ ਸਰਵਣ ਕੀਤਾ ਹੈ। ਉਹਨਾਂ ਨੇ ਕਿਹਾ ਕਿ ਗਊ ਮਾਤਾ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਗਊ ਸੇਵਾ ਕਰਨ ਦੇ ਨਾਲ ਹੀ ਸਰਬ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਸਾਨੂੰ ਸਭ ਨੂੰ ਗਊਸ਼ਾਲਾ ਦੇ ਵਿੱਚ ਆ ਕੇ ਸੇਵਾ ਕਰਨੀ ਚਾਹੀਦੀ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਗਊਸ਼ਾਲਾ ਦੇ ਰਹਿੰਦੇ ਕਾਰਜਾਂ ਦੇ ਵਿੱਚ ਸਹਿਯੋਗ ਕੀਤਾ ਜਾਵੇ ਤਾਂ ਜੋ ਗਊਸ਼ਾਲਾ ਦਾ ਨਿਰਮਾਣ ਦਾ ਕਾਰਜ ਹੈ ਉਸ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ।
आज गोपाष्टमी का पावन उत्सव है। सबसे पहले तो हम पंजाब में आए हुए हैं, राजस्थान से हूँ मैं। सबसे पहले पूरे पंजाब क्षेत्र को, बसी पठाना को, पूरे क्षेत्र को और पूरे भारत को और जहाँ भी एक कोई सनातनी रहता है, सबको गौ माता की इस गोपाष्टमी की बहुत बहुत शुभकामनाएं, बहुत बहुत बधाई। और गोपाष्टमी उत्सव का अर्थ यह है कि अपनी गौ, केवल गौ माता नहीं, अपनी गौ यानी इंद्रियां, हम अपने इंद्रियों पर नियंत्रण रखें, भगवान के चरणों में अपना मन लगाएं और जो समाज में जो हमारे इर्द गिर्द जो बुराइयां हैं, हम गौ की शपथ लेके उनको दूर करने का प्रयास करें। गौ कन्या है, इनकी रक्षा करें। आज हमारी युवा पीढ़ी नशे में बिल्कुल गर्क होती जा रही है। अरे पीना है तो ये क्या जहर पी रहे हो, पीना है तो मेरी गौ माँ का दूध पियो, कोई अमृत पियो। और कोई खाना है तो क्या ये, मैं पंजाब में है तो वो सुना चिट्टा बिट्टा क्या नशा होता है, ये लोग बच्चे कर रहे हैं। अरे खाना है तो अगर चिट्टा सफ़ेद खाने का शौक है, मक्खन खाओ यार, गाय का मक्खन खाओ, पुष्टि बने। तुम नशा करते हो, परिवार दुखी, बड़े होके तुम दुखी, और जो ब्याहे गए तो तुम्हारे बच्चे दुखी, समाज उनको कहता है नशेड़ी का बेटा आ गया। तो ऐसा क्यों ऐसी हरकतें करते हैं? मैं नौजवानों से करबद्ध प्रार्थना करता हूँ, हालांकि पुत्रवत हैं लेकिन फिर भी आशीर्वाद भी है। तो भगवान से ही प्रार्थना है मेरा भारत सुखी बसे, सब नशे से दूर रहे, सब अनुशासित जीवन जिए और सब एकदम संस्कारित हो जाएं। नानक नाम चढ़दी कला, तेरे भाणे सरबत दा भला, ये हमारे संत महापुरुष कह के गए हैं और हमें इसीलिए हम बार बार कहते हैं, सर्वे भवन्तु सुखिनः, सर्वे सन्तु निरामया, सर्वे भद्राणि पश्यन्तु, मां कश्चित् दुख भाग भवेत्। एक बार सभी इलाका वासियों को, मेरे भारतवर्ष को गोपाष्टमी की बहुत बहुत शुभकामनाएं।
ਇਹ ਮਨੋਰਥ ਇਹ ਸੀਗਾ ਜੀ, ਸਭ ਤੋਂ ਪਹਿਲਾਂ ਤਾਂ ਜੀ ਇਸ ਬਾਰੇ ਗਊਸ਼ਾਲਾ ਦੇ ਵਿੱਚ ਜਿਹੜੇ ਵੀ ਪ੍ਰੋਗਰਾਮ ਕਰਾਏ ਜਾਂਦੇ ਨੇ, ਉਹ ਸਿਰਫ ਗਊ ਸੇਵਾ ਨਾਲ ਹੀ ਰਿਲੇਟਡ ਹੁੰਦੇ ਨੇ। ਗਊ ਸੇਵਾ ਇੱਕ ਐਸੀ ਸੇਵਾ ਹੈ ਜਿਹਦੇ ਨਾਲ ਸੇਵਾ ਕਰਨ ਤੋਂ ਬਾਅਦ ਹੀ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਗਊ ਸੇਵਾ ਕਰਨ ਨਾਲ ਹੀ ਆਪਾਂ ਨੂੰ ਇੱਕ ਬਹੁਤ ਬੜਾ ਜਿਹੜਾ ਆਪਣੇ ਮਨ ਦੀ ਸ਼ਾਂਤੀ ਮਿਲਦੀ ਹੈ। ਆਪਾਂ ਉਰੇ ਆਈਏ ਸਾਰੇ, ਮੈਂ ਤਾਂ ਸਭ ਨੂੰ ਅਪੀਲ ਕਰਦਾ ਵੀ ਆਪਾਂ ਉਰੇ ਆ ਕੇ ਆਪਣੀ ਗਊਸ਼ਾਲਾ ਦੇ ਵਿੱਚ ਆ ਕੇ ਗਊ ਸੇਵਾ ਕਰੀਏ। ਤੇ ਉਸ ਤੋਂ ਬਾਅਦ ਜੀ ਆਪਾਂ ਜਿੰਨਾ ਵੀ ਇਹ ਪ੍ਰੋਗਰਾਮ ਚੱਲ ਰਿਹਾ, ਸਾਰਾ ਮੰਦਰ ਨਿਰਮਾਣ ਦਾ ਕੰਮ ਚੱਲ ਰਿਹਾ, ਇਹ ਸਾਰਾ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਜੀ। ਤੇ ਆਪਾਂ ਅੱਗੇ ਵਾਸਤੇ ਵੀ ਇਹ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਆਪਣਾ ਵੱਧ ਚੜ੍ਹ ਕੇ ਇਸ ਸਹਿਯੋਗ ਦੇ ਵਿੱਚ ਸਾਡਾ ਹਿੱਸਾ ਬਣੇ ਤੇ ਸਾਨੂੰ ਸਹਿਯੋਗ ਕੀਤਾ ਜਾਵੇ।
ਤੇ ਅੱਜ ਜਿਹੜਾ ਕਿ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ ਤੇ ਇਹਨਾਂ ਨੂੰ ਜ਼ਿੰਮੇਵਾਰੀ ਕਿਹੜੀ ਕਿਹੜੀ ਸੌਂਪੀ ਗਈ?
ਜੀ। ਇਹ ਅੱਜ ਜੀ ਕਮੇਟੀ ਦਾ ਗਠਨ ਕੀਤਾ ਸਾਰਿਆਂ ਨੇ ਮਿਲ ਕੇ ਜੀ। ਇਹਦੇ ਵਿੱਚ ਮੈਨੂੰ ਮੋਹਨ ਲਾਲ ਗੋਗਨਾ ਪ੍ਰੈਜ਼ੀਡੈਂਟ ਬਣਾਇਆ ਗਿਆ, ਮੇਰੇ ਨਾਲ ਆਪਣੇ ਅਸ਼ੋਕ ਮੜਕਨ ਜੀ ਚੇਅਰਮੈਨ ਲਗਾਏ ਗਏ ਨੇ ਤੇ ਆਪਣਾ ਖੁਸ਼ਦੀਪ ਮਲਹੋਤਰਾ ਜੀ ਕੈਸ਼ੀਅਰ ਜੀ। ਉਸ ਤੋਂ ਬਾਅਦ ਜੀ ਆਪਣੇ ਹਰਨੀਤ ਗਾਬਾ ਜੀ ਨੂੰ ਬਣਾਇਆ ਗਿਆ ਸੈਕਟਰੀ ਜੀ, ਸਾਜਨ ਜੀ ਨੂੰ ਬਣਾਇਆ ਗਿਆ ਨਾਲ ਸੈਕਟਰੀ ਜੀ। ਉਸ ਤੋਂ ਬਾਅਦ ਜੀ ਆਪਣੇ ਦੋ ਸੀਨੀਅਰ ਆਪਣੇ ਮੈਂਬਰ ਜਿਹੜੇ ਨੇ, ਜਿਹੜੇ ਦੀ ਛਤਰ ਛਾਇਆ ਦੇ ਵਿੱਚ ਅਸੀਂ ਆਪਣਾ ਕੰਮ ਕਰਾਂਗੇ ਜੀ, ਉਹ ਆਪਣੇ ਰਾਜਕੁਮਾਰ ਪਾਹੂਜਾ ਜੀ ਤੇ ਆਪਣੇ ਹੈਗੇ ਨੇ ਜੀ ਇੱਕ ਪਵਨ ਸ਼ਰਮਾ ਜੀ। ਇਹਨਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਕੰਮ ਹੋਊਗਾ ਜੋ ਵੀ ਹੋ ਰਿਹਾ।
ਤੇ ਕਿਹੜੇ ਰਹਿੰਦੇ ਕਾਰਜ ਨੇ ਗਊਸ਼ਾਲਾ ਦੇ ਜਿਹੜੇ ਤੁਸੀਂ ਮਤਲਬ ਕਰੋਗੇ ਤੇ ਸ਼ਹਿਰ ਵਾਸੀਆਂ ਤੋਂ ਕੀ ਸਹਿਯੋਗ ਕਰ?
ਗਊਸ਼ਾਲਾ ਦਾ ਸਭ ਤੋਂ ਬੜਾ ਤਾਂ ਕੰਮ ਇਹ ਹੈ ਜੀ, ਆਪਾਂ ਮੰਦਰ ਨਿਰਮਾਣ ਕਰਨ ਜਾ ਰਹੇ ਹਾਂ। ਇੱਕ ਇੱਥੇ ਗਊਸ਼ਾਲਾ ਦੇ ਵਿੱਚ ਸਾਡੀ ਸੋਚ ਇਹ ਹੈ ਵੀ ਇੱਕ ਭਵਿਆ ਮੰਦਰ ਹੋਵੇ, ਵੀ ਤਾਂ ਕਿ ਠਾਕੁਰ ਜੀ ਦੇ ਨਾਲ ਵੀ ਪ੍ਰੇਮ ਹੋਵੇ ਤੇ ਨਾਲ ਹੀ ਗਊਆਂ ਦੇ ਨਾਲ ਵੀ ਪ੍ਰੇਮ ਹੋਵੇ। ਇਹ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਸਾਡਾ ਇਸ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕੀਤਾ ਜਾਵੇ। ਜੈ ਗਊ ਮਾਤਾ, ਜੈ ਗੋਪਾਲ।
जय गौ माता, जय गोपाल। गोपाष्टमी के पावन शुभ अवसर पर में हमारा 3 दिवसीय समागम गो महात्म कथा श्रीमान गोपाल मोहन भारद्वाज जी के द्वारा संपन्न हुआ और इसी क्रम में हमने अपनी गौशाला कमेटी की नव निर्वाचन और कमेटी गठित किया, जिसमें हमारे शहर के गौशाला और खमानो बाईपास बाहर वाली गौशाला दोनों सम्मिलित हैं और इसके अध्यक्ष वर्तमान पूर्व से ही जो हैं वो वर्तमान अध्यक्ष हैं और इन्होंने अपनी जो है सो नई कमेटी गठित की है और इनके जो सदस्य हैं सब इनके साथ मोढा से मोढा मिलाने के लिए तैयार हैं, सब सहयोग करने के लिए तैयार हैं।